ਸਤਿ ਸ਼੍ਰੀ ਅਕਾਲ ਦੋਸਤੋ। ਲੱਖਾਂ ਦੀ ਤਾਦਾਦ ਵਿੱਚ ਪੰਜਾਬੀ ਸਟੂਡੈਂਟ ਕੈਨੇਡਾ ਜਾਂਦੇ ਨੇ। ਕਦੇ-ਕਦੇ ਕੋਈ ਵੀਡੀਓ ਵੀ ਆਉਂਦੀ ਹੈ ਜੋ ਉੱਥੇ ਕੋਈ ਹੁੜਦੰਗਬਾਜ਼ੀ ਜਾਂ ਹੋਰ ਕੋਈ ਇੱਦਾਂ ਦੀ ਗੱਲ ਹੁੰਦੀ ਹੈ, ਜਿਸ ਤੋਂ ਪੂਰੀ ਸੁਸਾਇਟੀ ਨੂੰ ਨਮੋਸ਼ੀ ਝੱਲਣੀ ਪੈਂਦੀ ਹੈ ਵੀ ਆਖਰ ਇਹ ਕਿਉਂ ਹੋਇਆ। ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਕਿਉਂਕਿ ਅਸੀਂ ਸ਼ਾਰਟਕੱਟ ਦੇ ਰਸਤੇ ਅਪਣਾ ਕੇ ਜਾਣਾ ਚਾਹੁੰਦੇ ਹਾਂ। ਸਾਡਾ ਜੋ ਯੂਥ ਹੈ, ਆਪ ਪੜ੍ਹਦਾ ਲਿਖਦਾ ਨਹੀਂ ਤੇ ਫਿਰ ਆਈਲੈਟ ਵਾਲੀਆਂ ਕੁੜੀਆਂ ਲੱਭ ਕੇ ਉਹਨਾਂ ਦੇ ਨਾਲ ਕੈਨੇਡਾ ਮਾਈਗ੍ਰੇਟ ਕਰਨਾ ਚਾਹੁੰਦਾ ਹੈ। ਹੁਣ ਇੱਥੇ ਗਏ ਹੋਏ ਅਜਿਹੇ ਮੁੰਡੇ, ਉਹਨਾਂ ਕੋਲੇ ਕੋਈ ਕੰਮ ਨਹੀਂ ਹੁੰਦਾ ਔਰ ਘਰੋਂ ਪੈਸੇ ਵੀ ਚੰਗੇ ਹੁੰਦੇ ਆ, ਉਹੀ ਅਕਸਰ ਅਜਿਹੇ ਕਾਰਵਾਈਆਂ ਵਿੱਚ ਇਨਵੋਲਵ ਹੁੰਦੇ ਨੇ। ਹਾਲਾਂਕਿ ਦੂਸਰੇ ਸਟੂਡੈਂਟ ਬੜੇ ਮਿਹਨਤੀ ਹੁੰਦੇ ਨੇ, ਪਰ ਬਦਨਾਮੀ ਸਭ ਦੀ ਹੁੰਦੀ ਹੈ ਕਿ ਇੰਡੀਅਨ ਸਟੂਡੈਂਟ ਨੇ ਔਰ ਖਾਸ ਕਰ ਪੰਜਾਬੀ ਨੇ। ਅਜਿਹੀਆਂ ਘਟਨਾਵਾਂ ਜੋ ਦੋ ਗੜ੍ਹ ਨੇ ਪੰਜਾਬੀਆਂ ਦੇ, ਵੈਨਕੂਵਰ, ਸਰੀ ਔਰ ਬਰੈਂਪਟਨ ਜੋ ਟੋਰਾਂਟੋ ਦੇ ਨੇੜੇ ਹੈ, ਉੱਥੇ ਜ਼ਿਆਦਾ ਹੁੰਦੀਆਂ ਨੇ ਕਿਉਂਕਿ ਇਹ ਗੜ੍ਹ ਨੇ ਔਰ ਜ਼ਿਆਦਾਤਰ ਸਟੂਡੈਂਟ ਉੱਥੇ ਹੀ ਜਾਂਦੇ ਨੇ, ਉਹਨਾਂ ਕਾਲਜਾਂ ਵਿੱਚ ਹੀ ਜਾਂਦੇ ਨੇ। ਸ਼ੈਰੀਡਨ ਕਾਲਜ ਦਾ ਨਾਂ ਕਾਫੀ ਬਦਨਾਮ ਹੋ ਚੁੱਕਿਆ ਹੈ ਇਸ ਕਾਰਨ। ਪਿੱਛੇ ਜਿਹੇ ਦੋ ਸਟੂਡੈਂਟ ਨੂੰ ਡਿਪੋਰਟ ਵੀ ਕੀਤਾ ਗਿਆ ਏਅਰਪੋਰਟ ਤੋਂ ਉੱਤੋਂ ਹੀ, ਹਾਲਾਂਕਿ ਉਹਨਾਂ ਦੇ 6.5 ਬੈਂਡ ਸੀ। ਫਿਰ ਇਹ ਗੱਲ ਸੋਚਣ ਵਿਚਾਰਨ ਵਾਲੀ ਹੈ ਕਿ ਡਿਪੋਰਟ ਕਿਉਂ ਕੀਤਾ ਗਿਆ। 6.5 ਬੈਂਡ ਆਈਲੈਟ 'ਚ ਹੋਣ ਦੇ ਬਾਵਜੂਦ ਉਹ ਆਪਦੀ ਇੰਟਰੋਡਕਸ਼ਨ ਨਾ ਦੇ ਸਕੇ, ਕਿੱਥੇ ਜਾਣਾ ਨਹੀਂ ਦੱਸ ਸਕੇ ਤੇ ਆਪਦਾ ਸਿਲੇਬਸ ਔਰ ਕਾਲਜ ਵਗੈਰਾ ਬਾਰੇ ਕੋਈ ਜਾਣਕਾਰੀ ਨਾ ਦੇ ਪਾਏ। ਤਾਂ ਇਸ ਤੋਂ ਸਾਬਿਤ ਹੁੰਦਾ ਹੈ ਕਿ ਆਈਲੈਟ ਵਿੱਚ ਵੀ ਕਿਤੇ ਨਾ ਕਿਤੇ ਧਾਂਦਲੀ ਹੋ ਰਹੀ ਹੈ, ਜੋ ਹੁਣ ਕੈਨੇਡਾ ਸਰਕਾਰ ਦੀ ਨਜ਼ਰ ਵਿੱਚ ਆ ਗਈ ਹੈ। ਕਿਉਂਕਿ ਪਿੱਛੇ ਜਿਹੇ ਕੁਝ ਸਟੂਡੈਂਟ ਫੜੇ ਸੀ ਜੋ ਇਸੇ ਤਰ੍ਹਾਂ ਸਟੂਡੈਂਟ ਵੀਜ਼ੇ ਦਾ ਉਪਯੋਗ ਕਰਕੇ ਪਹਿਲਾਂ ਕੈਨੇਡਾ ਆਏ ਔਰ ਕੈਨੇਡਾ ਤੋਂ ਫਿਰ ਅਮਰੀਕਾ ਚਲੇ ਗਏ, ਕਿਉਂਕਿ ਜ਼ਿਆਦਾਤਰ ਗੁਜਰਾਤੀ ਕਮਿਊਨਿਟੀ ਅਮਰੀਕਾ 'ਚ ਹੈ, ਕੈਨੇਡਾ 'ਚ ਨਹੀਂ ਹੈ। ਉਹ ਫੜੇ ਗਏ, ਜਦੋਂ ਅਮਰੀਕਾ 'ਚ ਵੜਦੇ ਫੜੇ ਗਏ ਤੇ ਉਹਨਾਂ ਦੇ ਸਾਰੇ ਜਿਹੜੇ ਆਈਲੈਟ ਵਗੈਰਾ ਦੇ ਇੰਗਲਿਸ਼ ਦੇ ਟੈਸਟ ਸੀ ਜਾਅਲੀ ਪ੍ਰੂਵ ਕੀਤੇ ਗਏ ਤੇ ਉਹਨਾਂ ਨੇ ਇਨਕੁਆਇਰੀ ਵੀ ਉਸ ਦੀ ਚੱਲ ਰਹੀ ਹੈ। ਹੈਦਰਾਬਾਦ 'ਚ ਕੋਈ ਇੰਸਟੀਚਿਊਟ ਹੈ ਜਿੱਥੇ ਕੈਮਰੇ ਆਫ ਕਰ ਦਿੱਤੇ ਜਾਂਦੇ ਸੀ ਐਗਜ਼ਾਮ ਦੇ ਟਾਈਮ। ਮੈਂ ਇਹ ਨਹੀਂ ਕਹਿੰਦਾ ਕਿ ਇਹ ਚੀਜ਼ ਪੰਜਾਬ 'ਚ ਨਹੀਂ ਹੋ ਰਹੀ, ਜ਼ਰੂਰ ਕਿਤੇ ਨਾ ਕਿਤੇ ਹੋ ਰਹੀ ਹੈ, ਕਿਉਂਕਿ ਇਸ ਤਰ੍ਹਾਂ ਬੈਂਡ ਲੈ ਕੇ ਔਰ ਆਪਦੀ ਇੰਟਰੋਡਕਸ਼ਨ ਵੀ ਨਾ ਦੇ ਪਾਣਾ ਕੁਝ ਹੈਰਾਨੀਜਨਕ ਗੱਲ ਤੇ ਜ਼ਰੂਰ ਹੈ। ਇੱਕ ਗੱਲ ਸਟੂਡੈਂਟਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਯਾਦ ਰੱਖੋ, ਤੁਸੀਂ ਇੱਥੇ ਪੜ੍ਹਨ ਆਏ ਹੋ, ਇੱਥੇ ਸਾਰੀ ਜੋ ਕਮਿਊਨੀਕੇਸ਼ਨ ਹੈ right from the airport, airport ਤੋਂ ਉਤਰਦੇ ਹੀ ਇੰਗਲਿਸ਼ 'ਚ ਹੋਣੀ ਹੈ। ਤੁਹਾਡੀ ਜਵਾਬਦੇਹੀ, ਤੁਹਾਡੇ ਜਵਾਬ ਸਵਾਲ, ਤੁਹਾਡਾ ਕਾਲਜ ਜਾਣਾ, ਬੱਸਾਂ ਜਾਣਾ, ਦੁਕਾਨਾਂ 'ਤੇ ਜਾਣਾ, ਹਰ ਚੀਜ਼ 'ਚ ਤੁਹਾਨੂੰ ਇੰਗਲਿਸ਼ ਬੋਲਣੀ ਪਏਗੀ ਕਿਉਂਕਿ ਇੱਥੋਂ ਦੀ ਭਾਸ਼ਾ ਹੈ ਇੰਗਲਿਸ਼ ਔਰ ਫਰੈਂਚ। ਤੇ ਫਿਰ ਕਿਉਂ ਨਾ ਆਪਾਂ ਇਹਨੂੰ ਸਿੱਖ ਕੇ ਚੰਗੀ ਤਰ੍ਹਾਂ ਆਈਏ? ਕਿਉਂ ਸ਼ਾਰਟਕਟ ਮਾਰ ਕੇ ਆਈਏ? ਕਿਉਂ ਇੱਥੇ ਆ ਕੇ ਆਪਦੇ ਆਪ 'ਚ ਜਲੂਸ ਕਢਾਈਏ ਕਿ ਅਸੀਂ ਨਹੀਂ ਸਿੱਖ ਸਕਦੇ, ਫਿਰ ਅਜਿਹੇ ਕੰਮਾਂ 'ਚ ਪਈਏ?
ਮਾਰਕੁੱਟ ਦੀਆਂ ਘਟਨਾਵਾਂ ਵੀ ਹੋ ਰਹੀਆਂ ਨੇ। ਹੁਣ 28 ਤਰੀਕ ਨੂੰ, ਪਹਿਲਾਂ ਵੀ ਇਹ ਇੰਸੀਡੈਂਸ ਹੋ ਚੁੱਕਿਆ ਕਈ ਵਾਰੀ, 28 ਤਰੀਕ ਨੂੰ ਫਿਰ ਇੱਕ sherdenplaza ਕਰਕੇ ਜਿਹੜੀ ਜਗ੍ਹਾ ਹੈ ਬਰੈਂਪਟਨ 'ਚ, ਸ਼ੈਰੀਡਨ ਕਾਲਜ ਦੇ ਜ਼ਿਆਦਾ ਸਟੂਡੈਂਟ ਨੇ ਉੱਥੇ, ਕਾਫੀ ਤਾਦਾਦ ਵਿੱਚ ਸਟੂਡੈਂਟਾਂ ਦੇ ਦੋ ਗਰੁੱਪ ਆਏ ਔਰ ਆਪਸ 'ਚ ਮਾਰ ਕੁੱਟ ਕੀਤੀ, ਤਲਵਾਰਾਂ ਵੀ ਲਹਿਰਾਈਆਂ ਗਈਆਂ। ਸਾਫ਼ ਵੀਡੀਓ 'ਚ ਨਜ਼ਰ ਆ ਰਿਹਾ ਕਿ ਗੱਡੀਆਂ 'ਚ ਹਾਕੀਆਂ, ਕਿਰਪਾਨਾਂ, ਡੰਡੇ ਲੈ ਕੇ ਉੱਥੇ ਜੋ ਸਟੂਡੈਂਟ ਨੇ ਆਏ। ਸੋਸ਼ਲ ਮੀਡੀਆ ਤੇ ਇਹਨਾਂ ਗੱਲਾਂ ਦਾ ਬਹੁਤ ਚਰਚਾ ਹੈ ਤੇ ਬਹੁਤ ਸਾਰੇ ਲੋਕ ਇਸ ਗੱਲਾਂ ਤੋਂ ਦੁਖੀ ਨੇ ਕਿ ਅਜਿਹੇ ਸਟੂਡੈਂਟ ਜਿਹੜੇ ਉੱਥੇ ਜਾਂਦੇ ਨੇ, ਉਹ ਸਾਰੀ ਕਮਿਊਨਿਟੀ ਨੂੰ ਬਦਨਾਮ ਕਰਦੇ ਨੇ, ਬਾਕੀ ਸਟੂਡੈਂਟਾਂ ਵਾਸਤੇ ਵੀ ਕੰਡੇ ਬੀਜਦੇ ਨੇ। ਜਿਹੜੇ ਲੋਨ ਲੈ ਕੇ ਮਿਹਨਤੀ ਸਟੂਡੈਂਟ ਗਏ ਨੇ, ਆਪਦੀਆਂ ਜ਼ਮੀਨਾਂ ਵੇਚ ਕੇ ਗਏ ਨੇ, ਉਹਨਾਂ ਵਾਸਤੇ ਮੁਸੀਬਤਾਂ ਖੜ੍ਹੀਆਂ ਕਰਦੇ ਨੇ, ਕਿਉਂਕਿ ਇਹੋ ਜਿਹੇ ਸਟੂਡੈਂਟ ਥੋੜ੍ਹੇ ਹੀ ਹੁੰਦੇ ਨੇ। ਇਹ ਜਿਹੜੀ ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਲੰਡਰ ਪਾਰਟੀ ਕਹਿ ਦਿੰਦੇ ਹਾਂ, ਉਹ ਨੇ ਜੋ ਚੰਗੇ ਘਰਾਂ ਤੋਂ ਨੇ, ਉਹਨਾਂ ਨੂੰ ਕੋਈ ਚਿੰਤਾ ਨਹੀਂ ਹੁੰਦੀ ਪੈਸੇ ਦੀ, ਕਿਉਂਕਿ ਆਮ ਸਟੂਡੈਂਟ ਤਾਂ ਆਪਦੀ ਕਾਲਜ ਦੀ ਫੀਸ ਕੱਢਣ 'ਚ ਹੀ ਰੁੱਝਾ ਰਹਿੰਦਾ, ਆਮ ਸਟੂਡੈਂਟ ਇਹਨਾਂ ਚੀਜ਼ਾਂ 'ਚ ਭਾਗ ਨਹੀਂ ਲੈਂਦਾ। ਹੁਣ ਉੱਥੋਂ ਦੀ ਜੋ ਪੁਲਿਸ ਹੈ, ਉਸਨੇ ਐਡਵਰਟਾਈਜ਼ਮੈਂਟ ਦਿੱਤੀ ਹੈ ਕਿ ਸਾਨੂੰ ਦੱਸੋ ਕੌਣ ਕੌਣ ਸੀ, ਕੋਈ ਵੀਡੀਓ ਫੁਟੇਜ ਹੈ, ਕੋਈ ਐਵੀਡੈਂਸ ਹੈ। ਉਸ 'ਤੇ ਕਾਫੀ ਲੋਕ ਇਹ ਕਹਿ ਰਹੇ ਨੇ ਵੀ ਇਹਨਾਂ ਨੂੰ ਸਭ ਡਿਪੋਰਟ ਕਰੋ, ਔਰ ਹੁਣ ਪੱਕੀ ਗੱਲ ਹੈ ਕਿ ਇਹਨਾਂ ਵਿੱਚੋਂ ਕਾਫੀ ਤਾਦਾਦ ਵਿੱਚ ਸਟੂਡੈਂਟ ਡਿਪੋਰਟ ਹੋਣਗੇ, ਕਿਉਂਕਿ ਕੈਨੇਡਾ, USA ਜਿਹੇ ਕੰਟਰੀ ਨੇ ਕਿ ਜਿੱਥੇ ਐਵੀਡੈਂਸ ਬੜੀ ਜਲਦੀ ਮਿਲ ਜਾਂਦਾ, ਥਾਂ ਥਾਂ CCTV ਲੱਗੇ ਨੇ, ਸੈਟਲਾਈਟ ਨੇ, ਔਰ ਤੁਸੀਂ ਲੁਕੋ ਨਹੀਂ ਸਕਦੇ ਉਹਨਾਂ ਚੀਜ਼ਾਂ ਨੂੰ ਵੀ ਕੌਣ ਕੌਣ ਸੀ, ਔਰ ਹਰੇਕ ਬੰਦਾ ਅਕਾਊਂਟਡ ਹੈ। ਇਹ ਨਹੀਂ ਹੈ ਕਿ ਕੋਈ ਬੰਦੇ ਦਾ ਪਤਾ ਹੀ ਨਹੀਂ ਕਿੱਥੋਂ ਆਇਆ ਸੀ। ਇੱਕ ਵਾਰੀ ਉਹਦੀ ਤਸਵੀਰ ਕਿਤੋਂ ਲੱਭ ਗਈ ਤੇ ਉਹ ਆਇਡੈਂਟੀਫਾਈ ਹੋ ਜਾਣਾ ਉਹਦੀ ਐਂਟਰੀ ਡਿਟੇਲ ਤੋਂ, ਪਾਸਪੋਰਟ ਤੋਂ, ਔਰ ਫਿਰ ਜੋ ਡਿਪੋਰਟ ਹੋਏਗਾ ਉਹ ਤੁਸੀਂ ਜਾਣਦੇ ਹੋ ਕੀ ਹਾਲਾਤ। ਲੱਖਾਂ ਡਾਲਰ ਖਰਚ ਕਰਕੇ ਤੁਸੀਂ ਇੱਥੇ ਆਏ ਹੋ, ਔਰ ਹੁਣ ਜਦੋਂ ਜਾਓਗੇ, ਇਹ ਲੋਟ ਜਦੋਂ ਏਅਰਪੋਰਟ 'ਤੇ ਉਤਰੂਗਾ ਤੇ ਸਾਨੂੰ ਉਮੀਦ ਹੈ ਕਿ ਚੰਗਾ ਸਵਾਗਤ ਗੱਲਾਂ ਬਾਤਾਂ ਨਾਲ ਸਾਡੇ ਲੋਕ ਇਹੋ ਜਿਹੇ ਸਟੂਡੈਂਟ ਦਾ ਕਰਨਗੇ ਜੋ ਇੱਥੇ ਇੰਨਾ ਨਾਮ ਖੱਟ ਕੇ ਗਏ ਨੇ। ਜੇ ਇੱਥੇ ਆਏ ਹੋ, ਪੜ੍ਹਾਈ ਵੱਲ ਧਿਆਨ ਦਿਓ। ਬਹੁਤ ਮੁਲਕ ਵਧੀਆ ਹੈ, ਸੈਟਲ ਹੋਣ ਦੇ ਬਹੁਤ ਚਾਂਸ ਨੇ, ਬੜੀਆਂ ਸਹੂਲਤਾਂ ਨੇ ਇੱਥੇ, ਪਰ ਅਮਨ ਪਸੰਦ ਸ਼ਹਿਰੀਆਂ ਲਈ। ਪੰਜਾਬ ਦੇ ਸਕੂਲਾਂ ਕਾਲਜਾਂ ਵਾਲਾ ਮਾਹੌਲ ਇੱਥੇ ਨਹੀਂ ਚੱਲ ਸਕਦਾ, ਇਹ ਗੱਲ ਲੜ ਬੰਨ੍ਹ ਲਓ। ਜੇ ਤੁਸੀਂ ਇੱਥੇ ਆ ਕੇ ਗਰੁੱਪਬਾਜੀ, ਖਹਿਬਾਜੀ, ਅਸੀਂ ਦੇਖ ਲਾਂਗੇ ਉਹਨੂੰ ਚੈਲੰਜਾਂ ਕਰਨ 'ਚ, ਕਿਉਂਕਿ ਇੱਥੇ ਵੀ ਚੈਲੰਜ ਕਰਕੇ ਗਏ ਸੀ, ਇਹ ਕੋਈ ਅਚਾਨਚੱਕ ਕੋਈ ਲੜਾਈ ਨਹੀਂ ਹੈ। ਜਿਸ ਤਰ੍ਹਾਂ ਪੰਜਾਬ ਦੇ ਕਾਲਜ 'ਚ ਟਾਈਮ ਬੰਨ੍ਹ ਲਿਆ, ਉਹ ਜੇ ਇੱਦਾਂ ਦੇ ਟਾਈਮ ਬੰਨ੍ਹਣੇ ਇੱਥੇ ਨਾ, ਫਿਰ ਤੁਹਾਡਾ ਟਾਈਮ ਇੱਥੇ ਥੋੜ੍ਹਾ ਹੀ ਹੈ। ਇਸ ਕਰਕੇ ਮਾਂ ਬਾਪ ਵੀ ਸਮਝਾਓ ਆਪਦੇ ਬੱਚਿਆਂ ਨੂੰ ਕਿ ਡਿਸਿਪਲਿਨ 'ਚ ਰਹੋ, ਮੌਜਾਂ ਮਾਣੋ, ਬਹੁਤ ਸਹੂਲਤਾਂ ਨੇ, ਸੈਟਲ ਹੋਵੋ, ਮਾਂ ਬਾਪ ਨੂੰ ਵੀ ਬੁਲਾਓ, ਉਹਨਾਂ ਨੂੰ ਵੀ ਇਹ ਦੁਨੀਆ ਦਿਖਾਓ। ਇਹ ਤਾਂ ਫਾਇਦਾ ਤੁਹਾਡੇ ਆਉਣ ਦਾ, ਨਾ ਕਿ ਮਾਂ ਬਾਪ ਨੂੰ ਉੱਥੇ ਵੀ ਨਮੋਸ਼ੀ 'ਚ ਲਿਆਓ ਕਿ ਤੁਹਾਡਾ ਬੱਚਾ ਜੋ ਹੈ ਕੈਨੇਡਾ 'ਚੋਂ ਵਾਪਸ ਕਰ ਦਿੱਤਾ ਗਿਆ ਤੇ ਹੁਣ ਦੁਬਾਰਾ ਜਾਣ ਜੋਗਾ ਵੀ ਨਹੀਂ ਹੈ। ਉਮੀਦ ਹੈ ਇਹਨਾਂ ਗੱਲਾਂ 'ਤੇ ਸਟੂਡੈਂਟ, ਮਾਂ ਪਿਓ ਤੇ ਬਾਕੀ ਪੰਜਾਬੀ ਵੀ ਧਿਆਨ ਦੇਣਗੇ ਤੇ ਅਜਿਹੇ ਬੱਚਿਆਂ ਨੂੰ ਅੱਗੇ ਤੋਂ ਪਰਹੇਜ਼ ਕਰਨਗੇ ਰੋਕਣ ਦਾ, ਉਹਨਾਂ ਨੂੰ ਬੇਸਮੈਂਟਾਂ ਦੇਣ ਦਾ ਤੇ ਬਾਕੀ ਚੀਜ਼ਾਂ 'ਚ ਇਹੋ ਜਿਹੇ ਬਾਰੇ ਰਿਪੋਰਟ ਕਰੋਗੇ ਤੇ ਸਾਡਾ ਮਾਹੌਲ ਸੁਧਰੂਗਾ ਤੇ ਬਾਕੀ ਬੱਚਿਆਂ ਨੂੰ, ਬਾਕੀ ਲੋਕਾਂ ਨੂੰ ਵੀ ਸਹੂਲਤ ਹੋਏਗੀ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।